ਭਾਬੀ, ਪਾਣੀ ਦਾ ਗਲਾਸ ਲਿਆ ਦਿਓ। ਫਰੇਮ ਕਰਕੇ ਜਿਹੜੀ ਗੱਲ ਹੋਈ ਸੀ। ਸ਼ੁਕਰ ਹੈ ਗਲਾਸ ਸਟੀਲ ਦਾ ਹੈ। ਜੇ ਕੰਚ ਦਾ ਹੁੰਦਾ ਨਾ, ਹੁਣ ਨੂੰ ਤਾਂ ਦੋ ਟੋਟੇ ਹੋ ਜਾਣੇ ਸੀ। ਆ ਭਾਬੀ, ਬਾਈ ਨੂੰ ਕਹਿ ਦੀ ਮੈਂ ਲੇਟ ਆਉਂਗਾ, ਚੰਗਾ?
ਨਵੇੜਤੇ ਜੀ ਕੰਮ ਤੁਸੀਂ?
ਹਾਂ ਜੀ ਹਾਂ, ਨਿਬੜ ਗਏ।
ਕੀ ਗੱਲ, ਮੈਨੂੰ ਐ ਕਿਉਂ ਲੱਗੀ ਜਾਂਦਾ ਜਿਵੇਂ ਤੁਸੀਂ ਕੋਈ ਗੱਲ ਕਰਨੀ ਹੋਵੇ ਮੇਰੇ ਨਾਲ?
ਨਹੀਂ, ਗੱਲ ਤਾਂ ਕੋਈ ਨਹੀਂ, ਬਸ ਮੈਂ ਤਾਂ ਟੈਨਸ਼ਨ ਜੀ ਲੈਣਾ ਵੀ ਉਹ ਛੋਟਾ ਮਹਾ ਲੇਟ ਆਉਂਦਾ, ਮਾਹੌਲ ਜੇ ਖਰਾਬ ਨੇ।
ਨਾ ਮੈਨੂੰ ਐ ਦੱਸੋ, ਅੱਗੇ ਉਹਨੇ ਬੜਾ ਤੁਹਾਡਾ ਸੁਣੀ ਆ ਗੱਲ ਹੈਂ, ਜਿਹੜੇ ਅੱਜ ਸੁਣੂਗਾ ਉਹ?
ਚੱਲ ਸੁਣਦਾ ਤਾਂ ਨਹੀਂ, ਚੱਲ ਛੋਟਾ ਹੈਗਾ ਫਿਰ ਵੀ ਹੁੰਦਾ ਕਈ ਵਾਰੀ।
ਉਹ ਕਿਤੇ ਨਹੀਂ ਛੋਟਾ ਹੈਗਾ ਵੀ, ਉਮਰ ਤਾਂ ਉਹਦੀ 30 ਤੋਂ ਉੱਤੇ ਟੱਪ ਗਈ, ਹਲੇ ਜਵਾਕ ਹੀ ਰਹਿ ਗਿਆ ਉਹ।
ਉਹ ਚੱਲ 35 35 ਸਾਲਾਂ ਦੇ ਵੀ ਵਿਆਹ ਹੋ ਜਾਂਦੇ ਨੇ। ਉਧਰੋਂ ਆਪਣੇ ਪਿੰਡ ਸਿਉੜੇ ਕੋਲੋਂ ਦੇਖ ਕੇ ਕੋਈ ਸਾਖ ਕਰਾ ਦੇ, ਘਰ ਬਾਜੂ ਨਾਲ ਤੇਰੀ ਜਾਨ ਸਖਾਲੀ ਹੋ ਜੂ।
ਵਿਹਲਾ ਮਲੰਗ ਤਾਂ ਹੈਗਾ ਉਹ, ਕੌਣ ਦਊਗਾ ਇਹਨੂੰ ਡੋਲਾ?
ਉਹ ਦੇ ਦੂਗਾ ਕੋਈ, ਕੋਈ ਨਹੀਂ, ਐ ਤਾਂ ਕੰਮਕਾਰ ਤਾਂ ਕਰਦੀ ਐ ਮਾੜਾ ਮੋਟਾ।
ਮੇਰੀ ਗੱਲ ਸੁਣੋ ਜੀ, ਮੈਂ ਤਾਂ ਨਹੀਂ ਵਿਚੋਲਣ ਬਣਦੀ ਹੈਗੀ, ਬਾਅਦ ਚ ਮੇਰੇ ਛਿੱਤਰ ਪੈਣਗੇ, ਕੀ ਫਾਇਦਾ? ਮੈਨੂੰ ਐ ਦੱਸੋ, ਮਾੜਾ ਮੋਟੇ ਨੂੰ ਕਹਿ ਦਿਆ ਕਰੋ ਵੀ ਕੰਮ ਧੰਦਾ ਕਰ ਲਿਆ ਕਰੇ। ਆਹ ਨਾ ਵਿਹਲਾ ਬਸ ਹੁਕਮ ਚਲਾਉਂਦੇ ਆ, ਭਾਬੀ ਆਹ ਕਰਦੇ, ਭਾਬੀ ਉਹ ਕਰਦੇ। ਨਾ ਮੈਂ ਨੌਕਰਾਣੀ ਰੱਖੀ ਹੋਈ ਐ ਇਹਦੀ।
ਚਲੋ ਕੋਈ ਨੀ, ਉਹਨੂੰ ਸਮਝਾ ਦਾਂਗੇ ਵੀ ਪਿਆਰ ਨਾਲ ਬੋਲਿਆ ਕਰ, ਠੀਕ ਹੈ, ਰਲ ਮਿਲ ਕੇ ਰਹਿੰਦਾ ਹੁੰਦਾ ਹੈਗਾ।
ਸਵਾਦੀ। ਤੁਸੀਂ ਮੈਨੂੰ ਵੀ ਸਮਝਾਇਆ ਕਰੋ, ਉਹਨੂੰ ਨਾ ਸਮਝਾਇਓ ਵੀ ਉਹ ਵੀ ਕੋਈ ਕੰਮ ਧੰਦਾ ਕਰ ਲੇ। ਨਾ ਖੇਤਾਂ 'ਚ ਤੁਸੀਂ ਇਕੱਲੇ ਮਰਦੇ ਰਹਿੰਦੇ ਹੋ, ਉਹਨੂੰ ਕਹਿ ਦਿਆ ਕਰੋ, ਉਹ ਤਾਂ ਸਿਰਫ ਨਾ ਆ ਘੁੰਮਣ ਘੁਮਾਉਣ ਤੇ ਰਹਿ ਗਿਆ।
ਉਹ ਚੱਲ ਕਈ ਵਾਰੀ ਘੁੰਮਣ ਘੁਮਾਉਣ ਵਾਲੇ ਵੀ ਬਹੁਤ ਵੱਡੀਆਂ ਗੇਮਾਂ ਕੱਢ ਜਾਂਦੇ ਨੇ ਬਾਹਰ ਤੁਰ ਫਿਰ ਕੇ।
ਆ ਬੰਨੇ ਹੱਥ, ਤੁਹਾਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਤੁਹਾਡੇ ਵੀ ਨਾ ਕੰਨ ਤੇ ਜੂੰ ਨਹੀਂ ਸਰਕਦੀ ਜਿਵੇਂ ਉਹਦੇ ਨਹੀਂ ਸਰਕਦੀ ਹੈਗੀ।
ਉਹ ਚੱਲ ਕੋਈ ਨਹੀਂ, ਭਗਵਾਨ ਨੇ ਸਮਝਾ ਦਾਂਗੇ। ਤੁਸੀਂ ਮਾੜਾ ਜੀ ਉਹਦੇ ਰਿਸ਼ਤੇ ਬਾਰੇ ਗੌਰ ਕਰਿਓ, ਚੁੱਲ੍ਹਾ ਟੱਪਦਾ ਹੋ ਜੂ ਉਹਦਾ।
ਦੇਖੋ ਜੀ, ਕਰਕੇ ਦੇਖ ਲੂੰਗੀ ਮੈਂ ਆਪਦੀ ਮਾਸੀ ਨਾਲ ਗੱਲ, ਜੇ ਕੋਈ ਕੁੜੀ ਮਿਲਦੀ ਹੈ ਤਾਂ ਠੀਕ ਹੈ, ਪਰ ਨਹੀਂ ਮੇਰੇ ਹੱਥ ਖੜੇ ਨੇ, ਮੈਨੂੰ ਨਾ ਕਿਹੋ।
ਹਾਂ।
ਜਿੱਥੇ ਰਿਸ਼ਤਾ ਲੱਭਣਾ ਤੁਸੀਂ ਕਰਨਾ, ਜਿਹਨੂੰ ਮਰਜ਼ੀ ਆਪ ਹੀ ਕਰ ਦੋ ਭਈ।
ਚਲੋ ਠੀਕ ਹੈ।
ਮੈਂ ਆਪਦੇ ਕੰਮਾਂ ਨੂੰ ਵੇੜਨਾ ਤੇ ਹੋ ਗਈ ਹੋਵੇ ਤੁਹਾਡੀ ਗੱਲ।
ਠੀਕ ਹੈ ਜੀ, ਫਿਰ ਮੈਂ ਵੀ ਜਾ ਗਿਆ ਮਾਮਾ ਦਾ ਕੰਮ।
ਜਾਇਓ ਜਿੱਥੇ ਜਾਣਾ।
ਲੈ ਭਗਵਾਨ ਨੇ ਬਣ ਗਿਆ ਆਪਣਾ ਛੋਟਾ ਭਰਾ ਸਰਪੰਚ, ਨਾਲੇ ਸਰਪੰਚ ਬਣਨ ਸਾਰੀ ਵੋਟ ਲਿਆ।
ਉਹ ਤਾਂ ਹੈਗਾ ਜੀ।
ਤੇ
ਸੱਚੀ ਕਮਾਲ ਹੀ ਕਰਤੀ ਇਹਨਾਂ ਨੇ ਤਾਂ।
ਹਾਂ, ਕਮਾਲ ਵਰਗੀ ਕਮਾਲ। ਲੈ ਚੋ ਤੇਲ ਕੌਲਿਆਂ ਉੱਤੇ।
ਆਦਾ ਬਾਈ, ਆਦਾ ਆ ਲੈ ਬਾਈ, ਕਰ ਮੂੰਹ ਮਿੱਠਾ।
ਓਏ ਲਿਆ ਬਾਈ। ਨਾ ਬਹੁਤ ਬਹੁਤ ਵਧਾਈਆਂ ਮੇਰਾ ਵੀਰ। ਲੈ ਬਾਈ, ਤੂੰ ਵੀ ਕਰ ਮੂੰਹ ਮਿੱਠਾ। ਤੰਦਰ ਪੈਰ ਦਾ ਸਾਰੀ ਗੁੱਠਾ ਖਾ ਗਿਆ ਸੀ।
ਬਹੁਤ ਸੋਹਣਾ ਸੁਪਨਾ ਲੈ ਰਿਹਾ ਸੀ ਬਾਈ, ਸਰਪੰਚ ਬਣ ਗਿਆ ਸੀ ਮੈਂ ਤਾਂ ਬਾਈ।
ਅੱਛਾ। ਲੈ।
ਨਾਲੇ ਨਵਾਂ ਬੁਲਟ ਲੈ ਕੇ ਆਇਆ ਸੀ ਮੈਂ, ਇਹ ਲਾਲ ਰੰਗ ਦਾ।
ਉਹ ਲਾਲ ਰੰਗ ਦਾ ਤਾਂ ਲਿਆਂਦਾ, ਮੇਰੇ ਤਾਂ ਉਹੀ ਗੁੱਠਾ ਲਾਤਾ ਤੇ ਕੰਜਰਾ। ਉਹ ਤੂੰ ਸਰਪੰਚੀ ਦਾ ਸੁਪਨੇ ਲੈਣੇ ਛੱਡ ਦੇ।
ਕਿਉਂ?
ਹਾਂ, ਬੁਲਟ ਲਿਆਏ, ਤੈਨੂੰ 20 ਵਾਰੀ ਸਮਝਾਤਾ, ਤੂੰ ਏਸੇ ਦੀ ਚੈਨ ਕਸਾ ਲੈ।
ਕਸਾਊਂਗਾ ਚੈਨ, ਨਵਾਂ ਬਣਾਉਂਗਾ ਇਹਨੂੰ, ਬਸ ਕਮਾਉਣ ਲੱਗ ਜਾ ਪੈਸੇ।
ਆ ਦੋਜੀਆਂ ਦੇ ਮੋਟਰਸਾਈਕਲ ਵਾਂਗੂ ਖੜ ਖੜ ਕਰੀ ਜਾਂਦਾ ਹੈ।
ਉਹ ਬਸ ਸਰਪੰਚ ਬਣ ਜਾ ਬਾਈ ਤੂੰ, ਦੇਖੀ ਵੱਟ ਕੱਢ ਦਾਂਗੇ ਇਹਦੇ। ਹਾਂ, ਦੇਖੀ ਜਾਈ ਤੂੰ।
ਚੱਲ ਦੇਖ ਲਾਂਗੇ, ਕੋਈ ਨਹੀਂ।
ਬਸ ਇੱਕ ਵਾਰੀ ਸਰਪੰਚ ਬਣ ਜਾ।
ਹਾਂ।
ਹਾਂ।
ਮੰਨਦਾ ਨਹੀਂ ਗੱਲ।
ਬਣੂ ਸਰਪੰਚ ਮੈਂ, ਦੇਖੀ ਜਾਈ।
ਹਾਂ, ਕੋਈ ਨਹੀਂ, ਬਣ ਜੀ। ਬਣੇ ਐ ਸਰਪੰਚੀ ਦਾ।
ਬਾਬਾ ਕਹਿੰਦਾ ਸੀ ਲਾਲ ਬੱਤੀ ਵਾਲੀ ਗੱਡੀ 'ਚ ਘੁੰਮੇਗਾ। ਸ਼ੁਕਰ ਹੈ ਸੁਪਨੇ 'ਚ ਹੀ ਸਹੀ ਲਾਲ ਰੰਗ ਤਾਂ ਆਇਆ। ਲੱਗਦਾ ਬਣਾਂਗੇ ਸਰਪੰਚ ਐਤਕੀ। ਆ ਪੱਗ ਵੀ ਲਾਲ ਹੀ ਐ, ਬਣੂ ਆ ਕੰਮ, ਬਾਪੇ ਦੀ ਗੱਲ ਪੱਕਾ ਹੋਊ।